ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀਰ ਰਿੰਕੂ ਵੱਲੋਂ, ਅਸ਼ੋਕ ਮਹਾਜਨ ਵਾਲੇ, ਇਹਨਾਂ ਵੱਲੋਂ ਆਹ ਰਾਸ਼ਨ ਦੀ ਸੇਵਾ ਦਿੱਤੀ ਗਈ ਹੈ, ਰਾਸ਼ਾ, ਬਿਸਕੁਟ ਆ, ਤੇ ਨਾਲ ਇਹਨਾਂ ਵੱਲੋਂ ਕੱਪੜਿਆਂ ਦੀ ਸੇਵਾ ਜੋ ਕਿ ਬਹੁਤ ਕੀਤੀ ਗਈ ਹੈ, ਤੇ ਨਾਲ ਇਹਨਾਂ ਨੇ ਮੋਮਬੱਤੀਆਂ ਦੀ ਸੇਵਾ, ਅਗਰਬੱਤੀਆਂ ਦੀ ਸੇਵਾ, ਮੱਛਰ ਵਾਲੀਆਂ ਅਗਰਬੱਤੀਆਂ ਨੇ ਉਹਨਾਂ ਦੀ ਸੇਵਾ, ਤੇ ਹੋਰ ਵੀ ਮਾਇਆ ਦੀ ਬਹੁਤ ਸੇਵਾ ਦਿੱਤੀ ਹੈ। ਅਸੀਂ ਵੀਰ ਦਾ ਧੰਨਵਾਦ ਕਰਦੇ ਹਾਂ। ਪਰਮਾਤਮਾ ਇਹਦੇ ਕੰਮ 'ਚ ਬਰਕਤਾਂ ਪਾਏ, ਚੜ੍ਹਦੀ ਕਲਾ 'ਚ ਰੱਖੇ। ਬਾਕੀ ਰਾਣੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਭਰਾ ਵਾ ਰਿੰਕੂ ਭਾਜੀ, ਡਾਕਟਰ ਅਸ਼ੋਕ ਮਹਾਜਨ ਦੇ ਕੰਮ ਕਰਦੇ ਨੇ। ਇਹ ਵੀਰ ਨੇ ਪਹਿਲਾਂ ਜਿਹੜੀ ਟਰਾਲੀ ਗਈਆਂ, ਉਹਦੇ ਵਿੱਚ ਵੀ ਸੇਵਾ ਭੇਜੀ ਸੀ ਤੇ ਐਤਕਾਂ ਵੀ ਕੁਝ ਸੁੱਕੀਆਂ ਰਸਤਾਂ ਲੈ ਕੇ ਵੀਰ ਵੱਲੋਂ ਸੇਵਾ ਭੇਜੀ ਗਈ ਆ ਤੇ ਅਸੀਂ ਤਹਿ ਦਿਲ ਤੋਂ ਵੀਰ ਦਾ ਧੰਨਵਾਦ ਕਰਦੇ ਹਾਂ। ਅਤੇ ਇਹਨਾਂ ਦੇ ਮੁਖਤਿਆਰ ਸਿੰਘ ਜੀਜਾ ਜੀ ਹੁਣੀ ਆ ਤੇ ਉਹਨਾਂ ਨੇ ਵੀ ਕੱਪੜਿਆਂ ਦੀ, ਬੱਚਿਆਂ ਦੇ ਕੱਪੜਿਆਂ ਦੀ ਸੇਵਾ ਜਿਹੜੀ ਹੈ, ਨਿਊ ਬ੍ਰਾਂਡ ਕੱਪੜਿਆਂ ਦੀ ਸੇਵਾ ਜਿਹੜੀ ਹੈ ਵੀਰ ਵੱਲੋਂ ਕੀਤੀ ਗਈ ਆ। ਅਸੀਂ ਤਹਿ ਦਿਲ ਤੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾਕੀ ਜੋ ਮੇਰੇ ਵੀਰ ਸਾਥ ਦੇਣ ਡੇ ਆ, ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।